ਪੰਜਾਬ 'ਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਕੀ ਸਰਗਰਮੀਆਂ ਅੱਜ ਤੋਂ ਸ਼ੁਰੂ ਹੋ ਗਈਆਂ। ਨਾਮਜ਼ਦਗੀ ਫਾਰਮ ਚੋਣ ਅਧਿਕਾਰੀਆਂ ਨੇ ਉਮੀਦਵਾਰਾਂ ਵੱਲੋਂ ਭਰੇ ਜਾਣੇ ਹੈ ਔਰ ਇਹ ਸਮਾਣਾ ਬਲਾਕ ਦੇ ਜਿਹੜੇ ਮ, ਉਮੀਦਵਾਰ ਹੋਣਗੇ, ਉਹ ਐਸਡੀਐਮ ਦਫ਼ਤਰ ਦੇ ਵਿੱਚ ਆਪਣੇ ਫਾਰਮ ਜਮ੍ਹਾਂ ਕਰਾਉਣਗੇ। ਐਸਡੀਐਮ ਦਫ਼ਤਰ ਦੇ ਵਿੱਚ ਚੁਣਾਵ ਚੋਣ ਅਧਿਕਾਰੀ ਰੀਚਾ ਗੋਇਲ, ਜੋ ਐਸਡੀਐਮ ਸਮਾਣਾ ਹੈ, ਉਹਨਾਂ ਕੋਲ ਜਮ੍ਹਾਂ ਕਰਾਉਣੇ ਹੈ ਔਰ ਇਸ ਦੇ ਨਾਲ ਨਾਲ ਸੁਰੱਖਿਆ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਇੱਕ ਸੌ ਤਿੰਨ ਬੂਥ ਬਣਾਏ ਗਏ ਹੈ, ਜਿਹਦੇ ਵਿੱਚ ਛਿਹੱਤਰ ਪਿੰਡਾਂ ਦੇ ਵਿੱਚ ਬ- ਮਤਦਾਨ ਕੇਂਦਰ ਬਣਾਏ ਜਾਣਗੇ ਔਰ ਉੱਨੀ ਬੂਥ ਐਸੇ ਹੈ ਜਿਹੜੇ ਸੰਵੇਦਨਸ਼ੀਲ ਹੈ। ਇਸ ਦੇ ਬਾਰੇ ਜਾਣਕਾਰੀ ਚੋਣ ਅਧਿਕਾਰੀ ਸਮਾਣਾ ਰੀਚਾ ਗੋਇਲ, ਐਸਡੀਐਮ ਸਮਾਣਾ ਵੱਲੋਂ ਦਿੱਤੀ ਗਈ ਤੇ ਉਹਨਾਂ ਕਹੇ ਪੁਲਿਸ ਕੇ ਪੁਖਤਾ ਇੰਤਜ਼ਾਮ ਕੀਤੇ ਗਏ। ਦੂਜੇ ਪਾਸੇ ਵਿਰੋਧੀ ਪਾਰਟੀਆਂ ਦੇ ਜਿਹੜੇ ਆ- ਨੁਮਾਇੰਦੇ ਸੀ, ਅਕਾਲੀ ਦਲ ਦੇ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ, ਜੋ ਅਕਾਲੀ ਦਲ ਬਾਦਲ ਦੇ ਹੈ, ਗੁਰਮੀਤ ਸਿੰਘ ਜਗਮੀਤ ਸਿੰਘ ਹਰਿਆਊ ਨੇ ਦੱਸਿਆ ਕਿ ਸਾਡੀ ਚੋਣ ਲੜਨ ਦੀ ਪੂਰੀ ਤਿਆਰੀ ਹੈ। ਇਸ ਤਰ੍ਹਾਂ ਬਲਾਕ ਕਾਂਗਰਸ ਸਮਾਣਾ ਦੇ ਪ੍ਰਧਾਨ ਮੰਗਤ ਮਵੀ ਨੇ ਵੀ ਕਿਹਾ ਕਿ ਸਾਡੇ ਵੀ ਉਮੀਦਵਾਰ ਮੈਦਾਨ 'ਚ ਉਤਰਨਗੇ, ਸਰਕਾਰ ਦੀ ਕਿਸੇ ਵੀ ਧੱਕੇਸ਼ਾਹੀ ਨੂੰ ਅਸੀਂ ਸਹਿਣ ਨਹੀਂ ਕਰਾਂਗੇ।
ਅ, ਅੱਜ ਐਸਡੀਐਮ ਸਮਾਣਾ ਸ਼੍ਰੀਮਤੀ ਰਿਚਾ ਗੋਇਲ ਜੀ ਨੇ ਸਾਰੇ ਪੋਲੀਟੀਕਲ ਪਾਰਟੀਆਂ ਨੂੰ ਮੀਟਿੰਗ ਲਈ ਸੱਦਿਆ ਸੀ, ਜੋ ਵੀ ਇਲੈਕਸ਼ਨ ਪ੍ਰੋਸੈਸ ਹੈ, ਨੋਮੀਨੇਸ਼ਨ ਪ੍ਰੋਸੈਸ ਹੈ, ਉਹਦੇ ਲਈ ਬਰੀਫਿੰਗ ਕਰਨ ਲਈ। ਅ, ਅੱਜ ਸਿਰਫ ਉਹੀ ਗੱਲਬਾਤ ਹੋਈ ਹੈ। ਬਿਲਕੁਲ ਸ਼੍ਰੋਮਣੀ ਅਕਾਲੀ ਦਲ ਆਪਣੇ ਚੋਣ ਨਿਸ਼ਾਨ ਤੱਕੜੀ ਤੇ ਸਾਰੇ ਬਲਾਕ ਤੋਂ, ਸਾਰੇ ਜ਼ਿਲ੍ਹਾ ਪ੍ਰੀਸ਼ਦ ਜ਼ੋਨਾਂ ਤੋਂ ਆਪਣੇ ਕੈਂਡੀਡੇਟ ਉਤਾਰ ਰਿਹਾ, ਪੂਰੀ ਤਿਆਰੀ ਹੈ। ਦੇਖੋ, ਇਲੈਕਸ਼ਨ ਹੁੰਦਾ, ਲੋਕਾਂ ਤੋਂ ਮਤ ਲੈਣਾ ਹੈ, ਉਹਨਾਂ ਦੇ ਮਨ ਦੀ ਗੱਲ, ਉਹਨਾਂ ਨੇ ਜੋ ਆਪਣਾ ਭਾਵ ਹੈ ਉਹ ਇਲੈਕਸ਼ਨ ਦੇ ਵਿੱਚ ਦੱਸਣਾ ਹੁੰਦਾ ਹੈ। ਅ, ਜੇ ਉਹ ਸੰਤੁਸ਼ਟ ਹੁੰਦੇ ਆ ਸਰਕਾਰ ਦੇ ਕੰਮਾਂ ਤੋਂ ਤਾਂ ਸਰਕਾਰ ਦੇ ਨੁਮਾਇੰਦਿਆਂ ਨੂੰ ਚੁਣਦੇ ਨੇ, ਜੇ ਨਹੀਂ ਸੰਤੁਸ਼ਟ ਹੁੰਦੇ ਵਿਰੋਧੀ ਧਿਰ ਦੇ ਨੁਮਾਇੰਦਿਆਂ ਨੂੰ ਚੁਣਦੇ ਨੇ। ਇਹ ਅ, ਇੱਕ ਡੈਮੋਕ੍ਰੇਸੀ ਹੈ, ਜੋ ਹੱਕ ਹੈ ਲੋਕਾਂ ਦਾ, ਜੋ ਧੱਕਾਸ਼ਾਹੀ ਕਰਕੇ ਨੋਮੀਨੇਸ਼ਨ ਕੈਂਸਲ ਕਰਕੇ ਇਹ ਤਾਂ ਲੋਕਾਂ ਤੋਂ ਉਹਨਾਂ ਦਾ ਜੋ ਰਾਈਟ ਹੈ ਕਨਸਟੀਟਿਊਸ਼ਨ ਦਿੰਦਾ, ਇਹ ਤਾਂ ਉਹ ਖੋਹਣ ਦਾ ਇੱਕ, ਪਰ ਇਹਦੇ ਨਤੀਜੇ ਜੋ ਸਰਕਾਰਾਂ ਧੱਕਾ ਕਰਦੀਆਂ ਨੇ ਉਹਨਾਂ ਨੂੰ ਜਨਰਲ ਇਲੈਕਸ਼ਨ 'ਚ ਭੁਗਤਣੇ ਪੈਂਦੇ ਨੇ। ਜੇ ਕੋਈ ਇਹੋ ਜਿਹੀ ਗੱਲ ਕਰਨਗੇ, ਵੈਸੇ ਤਾਂ ਅਸੀਂ ਡਟ ਕੇ ਇਹੋ ਜਿਹਾ ਕੁਝ ਹੋਣ ਨਹੀਂ ਦੇਵਾਂਗੇ। ਸਾਡੇ ਕੋਲ ਸਾਰੇ ਪ੍ਰਬੰਧ ਅਸੀਂ ਕੀਤੇ ਹੋਏ ਨੇ, ਟੀਮਾਂ ਬਣਾਈਆਂ ਹੋਈਆਂ ਨੇ, ਅਸੀਂ ਅ, ਧੱਕਾਸ਼ਾਹੀ ਨਾ ਹੋਣ ਦੇਵਾਂਗੇ ਨਾ ਜਰਾਂਗੇ। ਜੇ ਫਿਰ ਵੀ ਇਹ ਕੋਈ ਧੱਕਾਸ਼ਾਹੀ ਕਰਦੇ ਤਾਂ ਇਹਦੇ ਨਤੀਜੇ ਇਹਨਾਂ ਨੂੰ ਦੋ ਹਜ਼ਾਰ ਸਤਾਈ 'ਚ ਭੁਗਤਣੇ ਪੈਣਗੇ।
ਠੀਕ।
ਮੰਗਤ ਮਵੀ, ਮੈਂ ਬਲਾਕ ਕਾਂਗਰਸ ਪ- ਸਮਾਣਾ ਦਾ ਪ੍ਰਧਾਨ ਹਾਂ ਜੀ। ਹਾਂ ਜੀ ਹਾਂ, ਬਿਲਕੁਲ ਤਿਆਰ ਹੈ ਜੀ। ਸਾਡੇ ਅਬਜ਼ਰਵਰ ਨਿਯੁਕਤ ਕੀਤੇ ਹੋਏ ਨੇ, ਸਾਡੀ ਸਕਰੂਟਨਿੰਗ ਚੱਲ ਰਹੀ ਹੈ ਕੈਂਡੀਡੇਟਸ ਦੀ ਤੇ ਕੱਲ੍ਹ ਸਾਡੀ ਨੋਮੀਨੇਸ਼ਨ ਸ਼ੁਰੂ ਹੋ ਜਾਣੀਆਂ ਨੇ। ਤੇ ਸਾਡੀ ਸਰਕਾਰ ਵਿੱਚ ਜਿਹੜੇ ਪ੍ਰਸ਼ਾਸਨ ਹੈ, ਇਹਨਾਂ ਨੂੰ ਇੱਕ ਬੇਨਤੀ ਹੈ ਵੀ ਜਿਹੜੀ ਇਹਨਾਂ ਨੇ ਪਿਛਲੇ ਸਾਲ ਐਮਸੀ ਦੇ ਵਿੱਚ ਗੁੰਡਾਗਰਦੀ ਕਰੀ ਸੀ, ਉਹਨੂੰ ਲਗਾਮ ਦੇਣ, ਨਹੀਂ ਫਿਰ ਸਾ- ਸਾਡੀ ਵੀ ਪੂਰੀ ਤਿਆਰੀ ਹੈ। ਇਹੋ ਜਿਹੀ ਗੱਲ ਨਹੀਂ, ਇਹ ਨਾ ਸਮਝਣ ਵੀ ਵਿਰੋਧੀ ਧਿਰ ਕਮਜ਼ੋਰ ਹੈ। ਤੇ ਇਹਨਾਂ ਨੂੰ ਇਹ ਮਾੜਾ ਮੋਟਾ ਚਾਹੀਦਾ ਵੀ ਅ, ਅ, ਜਿਹੜੀ ਇਲੈਕਸ਼ਨ ਹੈ ਉਹ ਬੜੀ ਸ਼ਾਂਤੀ ਤਰੀਕੇ ਨਾਲ ਕਰਾਉਣੀ ਚਾਹੀਦੀ ਹੈ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਇਹ ਖੜੇ ਕਿੱਥੇ ਨੇ ਤੇ ਕਰਦੇ ਨੇ ਇਹ ਗੁੰਡਾਗਰਦੀ, ਤੇ ਉਹ ਚੀਜ਼ ਚੱਲਣ ਨਹੀਂ ਦੇਣੀ ਅਸੀਂ।
ਕਰ ਰਹੇ ਹੈ।
ਬਿਲਕੁਲ, ਭਾਰਤੀ ਜਨਤਾ ਪਾਰਟੀ ਹਰਦਮ ਤਿਆਰ ਹੈ।
ਔਰ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸਮਿਤੀ ਦੇ ਜੋ ਇਲੈਕਸ਼ਨ ਹੋ ਰਹੇ ਨੇ, ਭਾਰਤੀ ਜਨਤਾ ਪਾਰਟੀ ਅਸੀਂ ਇਕੱਲੇ ਇਕੱਲੇ ਬੂਥ ਤੇ ਉੱਥੇ ਅਸੀਂ ਡਟ ਕੇ ਪਹਿਰਾ ਦੇਵਾਂਗੇ ਔਰ ਹਰ ਹਰ ਇੱਕ ਬਲੋਕ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਅਸੀਂ ਉਤਾਰਾਂਗੇ।
ਅਸੀਂ ਜਿਵੇਂ ਜੀ ਅ, ਮਾਨਯੋਗ ਜਿਹੜਾ ਹੈਗਾ ਸਟੇਟ ਇਲੈਕਸ਼ਨ ਕਮਿਸ਼ਨ ਤੋਂ ਪ੍ਰਾਪਤ ਨੋਟੀਫਿਕੇਸ਼ਨ ਦੇ ਅਨੁਸਾਰ ਇੱਕ ਤਾਰੀਖ ਤੋਂ ਨੋਮੀਨੇਸ਼ਨ ਪੇਪਰਸ ਜਿਹੜੇ ਹੈਗੇ ਨੇ ਲੈਣੇ ਨੇ ਤੇ ਐਜ਼ ਆਰ ਓ ਪੰਚਾਇਤ ਸਮਿਤੀ ਬਲਾਕ ਸਮਾਣਾ ਦੀ ਨੋਮੀਨੇਸ਼ਨ ਇੱਕ ਤੋਂ ਚਾਰ ਤੱਕ ਲਈਆਂ ਜਾਣਗੀਆਂ ਤੇ ਉਹਦੀਆਂ ਨੋਮੀਨੇਸ਼ਨ ਐਸਡੀਐਮ ਕੋਰਟ ਕੰਪਲੈਕਸ ਦੇ ਵਿੱਚ ਅਸੀਂ ਪ੍ਰਾਪਤ ਕਰਨੀ ਹੈ। ਉਹ 'ਚ ਸਾਰੀ ਟੀਮ ਗਠਿਤ ਕਰਕੇ ਬੈਠੀ ਹੈ ਤੇ ਅਸੀਂ ਸਾਰੇ ਸਿਕਿਉਰਿਟੀ ਪਰਪਸ ਲਈ ਡੀਐਸਪੀ ਸਮਾਣਾ ਨਾਲ ਤਾਲਮੇਲ ਕਰਕੇ ਸਾਰੀ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਾਰੇ ਕਿਤੇ ਅਸੀਂ ਆਪਣੀ ਜਿਹੜੀ ਹੈਗੀ ਹੈ ਹਦਾਇਤਾਂ ਅਨੁਸਾਰ ਵੀਡੀਓਗ੍ਰਾਫੀ ਕਰਵਾ ਰਹੇ ਹੈਗੇ ਆ ਤੇ ਜਿਹੜੀਆਂ ਵੀ ਸਾਡੇ ਪੋਲੀਟੀਕਲ ਪਾਰਟੀਆਂ ਨੇ ਤੇ ਆਮ ਜਨਤਾ ਨੂੰ ਅਸੀਂ ਪਬਲਿਕ ਨੋਟਿਸ ਦੇ ਕੇ ਵੀ ਸੂਚਿਤ ਕੀਤਾ ਹੈ ਵੀ ਕਿਵੇਂ ਕਿਵੇਂ ਇਹਦਾ ਇਲੈਕਸ਼ਨ ਦਾ ਸ਼ਡਿਊਲ ਹੋਣਾ ਹੈ। ਤੇ ਪੋਲੀਟੀਕਲ ਪਾਰਟੀਆਂ ਨੂੰ ਵੀ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਵੀ ਅਸੀਂ ਸਮਝਾਇਆ ਕਿ ਨੋਮੀਨੇਸ਼ਨ ਫਾਰਮ ਕਿਸ ਤਰ੍ਹਾਂ ਆਉਣਾ, ਉਹਦੇ ਨਾਲ ਕਿਹੜੇ ਐਨੈਕਸਚਰਸ ਲੱਗਣੇ ਨੇ ਤੇ ਅੱਗੇ ਕੀ ਕੀ ਉਹਦੇ 'ਚ ਐਨਓਸੀਜ਼ ਨੇ, ਐਫੀਡੈਵਿਟ ਨੇ ਜਾਂ ਸੈਲਫ ਡੈਕਲੇਰੇਸ਼ਨਸ ਨੇ, ਫੋਟੋਗ੍ਰਾਫਸ ਲੱਗਣੀਆਂ ਨੇ, ਸਾਰੀ ਹਦਾਇਤਾਂ ਉਹਨਾਂ ਨੂੰ ਸਮਝਾਈਆਂ ਗਈਆਂ। ਇਲੈਕਸ਼ਨ ਐਕਸਪੈਂਡੀਚਰ ਬਾਰੇ ਦੱਸਿਆ ਗਿਆ ਕਿ ਇਲੈਕਸ਼ਨ ਐਕਸਪੈਂਡੀਚਰ ਦੀ ਲਿਮਿਟਸ ਜਿਹੜੀ ਹੈਗੀ ਜ਼ਿਲ੍ਹਾ ਪ੍ਰੀਸ਼ਦ ਲਈ ਕੀ ਹਨ ਤੇ ਪੰਚਾਇਤ ਸਮਿਤੀ ਲਈ ਕੀ ਹਨ, ਕਿਉਂਕਿ ਉਹਨਾਂ 'ਚ ਰਿਵੀਜ਼ਨ ਹੋਈ ਹੈ। ਤੇ ਸਾਰੀਆਂ ਅਸੀਂ ਟਾਈਮ ਟੂ ਟਾਈਮ ਜਿਹੜੇ ਹੈਗੀਆਂ ਨੇ ਅਪਡੇਸ਼ਨ ਉਹਨਾਂ ਨੂੰ ਦਿੰਦੇ ਰਹਾਂਗੇ। ਤੇ ਸਾਡੀ ਜਿਹੜੀ ਹੈਗੀ ਹੈ ਚਾਰ ਤੱਕ ਨੋਮੀਨੇਸ਼ਨਸ ਨੇ, ਪੰਜ ਨੂੰ ਸਕਰੂਟਨੀ ਹੈ, ਛੇ ਨੂੰ ਵਿਡਰਾਲ ਦਾ ਟਾਈਮ ਹੈਗਾ ਤੇ ਉਸ ਤੋਂ ਬਾਅਦ ਜਿਹੜੇ ਹੈਗੇ ਨੇ ਬੈਲਟ ਪੇਪਰ ਤੇ ਜਿਹੜੇ ਹੈਗੇ ਨੇ ਜਿੱਥੇ ਵੀ ਚੋਣ ਹੋਣੀ ਜ਼- ਜ਼ਰੂਰੀ ਹੋਏਗੀ, ਉੱਥੇ ਕੰਟੈਸਟਿੰਗ ਕੈਂਡੀਡੇਟ ਦੀ ਜਿਹੜੇ ਹੈਗੀ ਨੇ ਲਿਸਟਾਂ ਸੂਚੀਆਂ ਜਾਰੀ ਕੀਤੀਆਂ ਜਾਣਗੀਆਂ। ਤੇ ਚੌਦਾਂ ਤਾਰੀਖ ਨੂੰ ਜਿਹੜੇ ਹੈਗੇ ਸਾਡੇ ਬਲਾਕ ਸਮਾਣਾ ਦੇ ਇੱਕ ਸੌ ਤਿੰਨ ਬੂਥ ਹੈਗੇ ਨੇ, ਛਿਹੱਤਰ ਸਾਡੇ ਪਿੰਡ ਹੈਗੇ ਨੇ ਜਿਨ੍ਹਾਂ ਵਿੱਚ ਚੋਣ ਦੇ ਜਿਹੜੇ ਹੈਗੇ ਨੇ, ਉਸ ਸੂਚੀ ਅਨੁਸਾਰ ਹੀ ਜਿੰਨੇ ਵੀ ਫਿਲਹਾਲ ਇੱਕ ਸੌ ਤਿੰਨ ਬੂਥ ਦੇ ਅਸੀਂ ਅਰੇਂਜਮੈਂਟ ਕਰਕੇ ਚੱਲ ਰਹੇ ਹਾਂ, ਜਿੱਥੇ ਸਾਡੀਆਂ ਵੋਟਾਂ ਪੈਣੀਆਂ ਨੇ, ਉਸ 'ਚ ਸਾਰੀ ਏਐਮਐਫ ਫੈਸਿਲਿਟੀਜ਼ ਵਗੈਰਾ ਅਸੀਂ ਸਾਰੀਆਂ ਵੋਟਰ ਲਿਸਟਾਂ ਸਾਰੀਆਂ ਫਾਈਨਲ ਕਰ ਲਿੱਤੀਆਂ ਨੇ। ਤੇ ਸਤਾਰਾਂ ਤਾਰੀਖ ਨੂੰ ਪਬਲਿਕ ਕਾਲਜ ਸਮਾਣਾ ਵਿਖੇ ਕਾਊਂਟਿੰਗ ਦਾ ਜਿਹੜਾ ਹੈਗਾ ਵੈਨਿਊ ਫਾਈਨਲ ਕੀਤਾ ਗਿਆ। ਉੱਥੇ ਹੀ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਬੈਲਟ ਬਾਕਸ ਤੇ ਪੰਚਾਇਤ ਸਮਿਤੀ ਦੇ ਬੈਲਟ ਬਾਕਸ ਦੀ ਜਿਹੜੀ ਹੈਗੀ ਕਾਊਂਟਿੰਗ ਕੀਤੀ ਜਾਏਗੀ ਤੇ ਜੇਤੂ ਉਮੀਦਵਾਰ ਘੋਸ਼ਿਤ ਕੀਤੇ ਜਾਣਗੇ। ਸੰਵੇਦਨਸ਼ੀਲ, ਹਾਂਜੀ, ਸਾਨੇ ਜਿਹੜੇ ਹੈਗੇ ਨੇ ਆਪਣੇ ਸਮਾਣਾ ਦੇ ਉੱਨੀ ਜਿਹੜੇ ਹੈਗੀਆਂ ਨੇਗੀਆਂ ਲੋਕੇਸ਼ਨਸ ਨੂੰ, ਲਾਈਕ ਪੋਲਿੰਗ ਸਟੇਸ਼ਨ ਜਿਵੇਂ ਆਪਾਂ ਕਹਿ ਲਈਏ, ਉੱਨੀ ਵਿਲੇਜਿਸ ਨੂੰ ਅਸੀਂ ਨੇ ਸੈਂਸਿਟਿਵ ਬੂਥ ਡਿਕਲੇਅਰ ਕੀਤਾ ਹੈਗਾ, ਜਿੱਥੇ ਐਕਸਟਰਾ ਪੁਲਿਸ ਫੋਰਸ ਜਿਹੜੀ ਹੈਗੀ ਨਿਯਮਾਂ ਅਨੁਸਾਰ ਡਿਪਲੋਏ ਕੀਤੀ ਜਾਏਗੀ ਤੇ ਉੱਥੇ ਐਕਸਟਰਾ ਕੌਸ਼ੀਅਸ ਹੋ ਕੇ ਸਾਰਾ ਕੰਮ ਕੀਤਾ ਜਾਏਗਾ ਤੇ ਹੰਡਰਡ ਪਰਸੈਂਟ ਅਸੀਂ ਵੀਡੀਓਗ੍ਰਾਫੀ ਕਰਵਾ ਰਹੇ ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ Purshottam Kaushik, ਸਮਾਣਾ ਨਿਊਜ਼।